ਅ, ਹਾਂਜੀ ਵਾਹਿਗੁਰੂ ਜੀ, ਅੱਜ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੇ ਆ ਜਿਹੜਾ ਫਿਜ਼ੀਓਥੈਰੇਪਿਸਟ ਆ, ਸਾਡਾ ਵੀਰ Randhawa physiotherapist. ਅੱਜ ਤੁਹਾਨੂੰ ਅੱਖੀਂ ਦਿਖਾ ਦੇਣਾ ਸਾਰਾ ਕੁਝ ਵੀਡੀਓ 'ਚ ਕਿ ਇਹ ਜਿਹੜਾ ਵੀਰ ਆ, ਇਹ ਕਿਵੇਂ ਫਿਜ਼ੀਓਥੈਰੇਪਿਸਟ ਕਰਕੇ, ਫਿਜ਼ੀਓਥੈਰੇਪੀ ਕਰਕੇ ਮਰੀਜ਼ ਨੂੰ ਜਿਹੜਾ ਨਹੀਂ ਚੱਲ ਫਿਰ ਸਕਦਾ, ਉਹਨਾਂ ਨੂੰ ਵੀ ਕਿੱਦਾਂ ਠਾਲਦਾ। ਇਹ ਵੀਰ ਮੰਜੇ ਤੇ ਪਿਆ ਸੀ, ਐਕਸੀਡੈਂਟ ਹੋਣ ਕਰਕੇ ਮਣਕਿਆਂ 'ਚ ਪ੍ਰੋਬਲਮ ਆ ਗਈ, ਇੱਕ ਮਹੀਨਾ ਵੈਂਟੀਲੇਟਰ ਤੇ ਰਿਹਾ। ਇਹ ਵੀਰ ਦੀ ਫਿਜ਼ੀਓਥੈਰੇਪੀ ਰਾਹੀਂ ਥੈਰੇਪੀ ਕਰਕੇ ਵੀਰ ਨੇ ਇਸ ਬੰਦੇ ਨੂੰ ਤੁਰਨੇ ਲਾਤਾ। ਸੰਗਤ ਜੀ, ਵੀਡੀਓ ਐਂਡ ਤੱਕ ਵੇਖਿਓ ਤੇ ਤੁਸੀਂ ਨੰਬਰ ਵੀਰ ਦਾ ਉੱਪਰ ਆ ਰਿਹਾ। ਪਹਿਲਾਂ ਕਿਵੇਂ ਸੀ, ਮੰਜੇ ਤੇ ਪਿਆ ਸੀ, ਹੁਣ ਇਹ ਹੌਲੀ ਹੌਲੀ ਇਹਨੂੰ ਉਠਾਇਆ ਵੀਰ ਨੂੰ, ਉਠਾ ਕੇ ਫਿਰ ਇਹ ਵੀਰ ਨੂੰ ਤੋਰੇਗਾ। ਤੇ ਅੱਜ ਦੀ ਡੇਟ 'ਚ ਇਹ ਜਿਹੜਾ ਮਰੀਜ਼ ਆ ਵੀਰ, ਇਹ ਬਿਲਕੁਲ ਤੰਦਰੁਸਤ ਤੇ ਵਧੀਆ ਆਪਣਾ ਟਰੈਕਟਰ ਟਰਾਲੀ ਚਲਾ ਰਿਹਾ, ਕੋਈ ਚੱਕਰ ਨਹੀਂ ਜੀ। ਵੇਖੋ, ਹੌਲੀ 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 ਤੁਰਨੇ ਲਾਤਾ ਵੀਰ ਨੇ। ਪਹਿਲਾਂ ਇਦਾਂ ਤੋਰਿਆ, ਉਸ ਤੋਂ ਬਾਅਦ ਵਿੱਚ ਹੁਣ ਉਹ ਵੀਰ ਜਿਹੜਾ ਵਾ ਬਿਨਾਂ ਸਹਾਰੇ ਤੋਂ ਵਧੀਆ ਦੌੜਾ ਫਿਰਦਾ। ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ ਇਸ ਵੀਰ ਨੂੰ। ਜਿਹਨੇ ਵੀ ਫਿਜ਼ੀਓਥੈਰੇਪੀ ਰਾਹੀਂ ਆਪਣਾ ਇਲਾਜ ਕਰਾਉਣਾ, ਉੱਪਰ ਨੰਬਰ ਆ ਰਿਹਾ ਬਾਹਠ ਛੇ ਇਕਤਾਲੀ ਦਸ ਨੌ ਅਠੱਤੀ, ਕਰਾ ਸਕਦਾ, ਵੀਰ ਦੇ ਨਾਲ ਕੰਟੈਕਟ ਕਰ ਸਕਦਾ। ਡੇਰਾ ਬਾਬਾ ਨਾਨਕ ਏਰੀਆ ਵੀਰ ਦਾ, ਡੇਰਾ ਬਾਬਾ ਨਾਨਕ ਤੋਂ ਬਟਾਲੇ ਰੋਡ ਤੇ ਅੱਡਾ ਸ਼ਿਕਾਰ ਮਾਛੀਆਂ ਚ ਪਿੰਡ ਆ ਵੀਰ ਦਾ। ਜਿਹੜਾ ਮਰਜ਼ੀ ਵੀਰ ਭਰਾ ਆਵੇ, ਇਸ ਵੀਰ ਤੋਂ ਇਲਾਜ ਕਰਾ ਸਕਦਾ।